ਹਲਕਾ ਖਡੂਰ ਸਾਹਿਬ ਦੀ ਸੀਟ ਇਸ ਸਮੇਂ ਹੌਟ ਸੀਟ ਬਣੀ ਹੋਈ ਹੈ, ਲਗਾਤਾਰ ਇਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਜੀ ਹਾਂ, ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਵਜੋਂ ਇੱਥੇ ਚੋਣ ਲੜ ਰਹੇ ਨੇ ਤੇ ਉਧਰ ਹੀ ਉਹਨਾਂ ਦੇ ਪਰਿਵਾਰ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਲੋਕਾਂ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਚੋਣ ਮੁਹਿੰਮ ਜੋ ਸੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਨ ਉਪਰੰਤ ਪਰਿਵਾਰ ਵੱਲੋਂ ਸ਼ੁਰੂ ਕੀਤੀ ਗਈ ਇਸ ਚੋਣ ਮੁਹਿੰਮ ਨੂੰ ਲੜੀਵਾਰ ਜੋ ਹੈ ਤੋਰਿਆ ਜਾ ਰਿਹਾ ਹੈ। ਖਡੂਰ ਸਾਹਿਬ, ਤਰਨਤਾਰਨ, ਬਾਬਾ ਬਕਾਲਾ, ਜੰਡਿਆਲਾ ਗੁਰੂ, ਕਪੂਰਥਲਾ ਚ ਚਲਾਉਂਦੇ ਹੋਏ ਵੱਖ-ਵੱਖ ਜਗ੍ਹਾ ਤੇ ਉਹ ਪਹੁੰਚ ਰਹੇ ਨੇ ਤੇ ਦਫ਼ਤਰ ਵੀ ਖੋਲ੍ਹੇ ਜਾ ਰਹੇ ਨੇ। ਤੇ ਇੱਥੇ ਦੱਸ ਦਈਏ ਕਿ ਖਡੂਰ ਸਾਹਿਬ ਤੋਂ ਅਕਾਲੀ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਨੇ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਨੂੰ ਖੁੱਲ੍ਹਾ ਚੈਲੰਜ ਕਰ ਦਿੱਤਾ ਸੀ। ਇਸ ਬਾਰੇ ਚੋਣ ਪ੍ਰਚਾਰ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਅੰਮ੍ਰਿਤਪਾਲ ਸਿੰਘ ਦੇ ਮਾਤਾ ਬਲਵਿੰਦਰ ਕੌਰ ਨੇ ਕਿਹਾ ਕਿ ਜੋ ਵੀ ਟਿੱਪਣੀ ਕਰਦਾ ਹੈ ਕਰੀ ਜਾਵੇ ਤੇ ਓਪਨ ਡਿਬੇਟ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਕੇ ਕਰਨਗੇ। ਦੱਸ ਦਈਏ ਕਿ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਸੀ ਕਿ ਭਾਵੇਂ ਅੰਮ੍ਰਿਤਪਾਲ ਦੀ ਟੀਮ ਦਾ ਕੋਈ ਵੀ ਮੈਂਬਰ ਉਹਨਾਂ ਨਾਲ ਖੁੱਲ੍ਹੀ ਬਹਿਸ ਕਰ ਸਕਦਾ ਹੈ। ਉਹਨਾਂ ਸ਼ਰਤ ਰੱਖੀ ਕਿ ਜੋ ਵੀ ਬਹਿਸ 'ਚ ਹਾਰ ਜਾਵੇਗਾ, ਉਸ ਨੂੰ ਮੈਦਾਨ ਛੱਡਣਾ ਪਵੇਗਾ, ਭਾਵ ਲੋਕ ਸਭਾ ਚੋਣਾਂ 'ਚੋਂ ਆਪਣੀ ਉਮੀਦਵਾਰੀ ਵਾਪਸ ਲੈਣੀ ਪਵੇਗੀ। ਮਾਤਾ ਬਲਵਿੰਦਰ ਕੌਰ ਉਹਨਾਂ ਦਾ ਕੀ ਕਹਿਣਾ ਸੀ, ਆਓ ਸੁਣਦੇ ਹਾਂ।
ਵੱਡਾ ਚੋਣ ਪ੍ਰਚਾਰ ਆ, ਅੰਮ੍ਰਿਤਪਾਲ ਜਾਂ ਫਿਰ ਬੀਜੇਪੀ ਨੂੰ ਚੁਣੌਤੀ ਮੰਨਦੇ ਨੇ?
ਵੇਖੋ, ਅਸੀਂ ਤੇ ਪਹਿਲੀ ਵਾਰੀ ਹੁਣ ਆਏ ਆ, ਉਹ ਵੀ ਸੰਗਤਾਂ ਦੀ ਅਪੀਲ ਮੰਨ ਕੇ ਆਏ ਸੀ, ਸੰਗਤਾਂ ਦਾ ਹੀ ਫੈਸਲਾ ਵਾ। ਬਾਕੀ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ ਆ, ਉਹਨਾਂ ਨੇ ਹੀ ਜੋ ਫੈਸਲਾ ਕਰਨਾ ਉਹੀ ਠੀਕ ਆ। ਅਸੀਂ ਕਿਸੇ ਨੂੰ ਵੀ ਚੁਣੌਤੀ ਨਹੀਂ ਦੇ ਰਹੇ।
ਕਿਹੜੇ ਕਿਹੜੇ ਮੁੱਦੇ ਕਿਹੜੇ ਕਿਹੜੇ ਮੁੱਦੇ ਹੋਣਗੇ ਬੀਬੀ ਜੀ?
ਮੁੱਦੇ ਪੰਜਾਬ 'ਚ ਇਹ ਹੀ ਆ ਕਿ ਪੰਜਾਬ ਦੇ ਨੌਜਵਾਨੀ ਨੂੰ ਬਚਾਇਆ ਜਾਊ, ਨਸ਼ਿਆਂ ਦਾ ਨੂੰ ਤੋਂ ਠੱਲ੍ਹ ਪਾਈ ਜਾਊ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਜਾਊ, ਪੰਜਾਬ ਦੇ ਬੰਦੀ ਸਿੰਘ ਜਿਹੜੇ 35-35 ਸਾਲਾਂ 'ਚੋਂ ਜੇਲ੍ਹ 'ਚ ਸੀ, ਉਹਨਾਂ ਦੀ ਰਿਹਾਈ ਦੀ ਗੱਲ ਕੀਤੀ ਜਾਊ।
ਲੱਗਦਾ ਕਿ ਇਸ ਵਾਰ ਸੰਗਤਾਂ ਜਿਹੜੀਆਂ ਵਾ ਉਹ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਖਰੀਆਂ ਉਤਰਨਗੀਆਂ?
ਹਾਂਜੀ, ਸੰਗਤਾਂ ਦਾ ਪਿਆਰ ਵੇਖ ਕੇ ਜਿੱਥੇ ਜਿੱਥੇ ਵੀ ਵਿਚਰ ਰਹੇ ਹਾਂ, ਬਹੁਤ ਜ਼ਿਆਦਾ ਸੰਗਤਾਂ ਦਾ ਪਿਆਰ ਵਾ। ਸੰਗਤਾਂ ਦਾ ਵੇਖ ਕੇ ਸਾਨੂੰ ਲੱਗਦਾ ਹੈ ਕਿ ਸੰਗਤਾਂ ਸਾਰੀਆਂ ਜਿਹੜੀਆਂ ਉਹ ਅੰਮ੍ਰਿਤਪਾਲ ਦੇ ਹੱਕ 'ਚ ਹੀ ਆਉਣਗੀਆਂ।
ਪਿਛਲੀ ਵਾਰ ਪਰਮਜੀਤ ਖਾਲੜਾ ਨੂੰ ਚੋਣ ਦੇ ਵਿੱਚ ਖੜਾ ਕਰਕੇ ਪਰਮਜੀਤ ਖਾਲੜਾ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਸੀ, ਕੀ ਇਸ ਵਾਰ ਤਾਂ ਨਹੀਂ ਸੰਗਤਾਂ ਜਿਹੜੀਆਂ ਵਾ ਉਹ ਇਸ ਤਰ੍ਹਾਂ ਦਾ ਕੁਝ ਕਰਨਗੇ?
ਕੁਰਬਾਨੀ ਸੀ, ਹੋ ਸਕਦਾ ਉਦੋਂ ਜਿਹੜੀ ਕੌਮ ਕੋ ਗਲਤੀ ਹੋਈ ਉਹ ਐਰਕਾ ਨਾ ਕਰਨ, ਐਰਕਾ ਉਹ ਗਲਤੀ ਨੂੰ ਨਾ ਦੁਹਰਾਇਆ ਜਾ ਸਕੇ।
ਵਿਰਸਾ ਵਲਟੋਹਾ ਜਿਵੇਂ ਪ੍ਰਚਾਰ ਕਰ ਰਿਹਾ, ਜਿਸ ਤਰ੍ਹਾਂ ਦੇ ਬਿਆਨਬਾਜ਼ੀ ਕਰ ਰਿਹਾ, ਕੀ ਲੱਗਦਾ ਵਾ ਤੁਹਾਨੂੰ?
ਕੋਈ ਨਹੀਂ, ਪ੍ਰਚਾਰ ਕਰਨਾ ਜਿੱਦਾਂ ਵੀ ਕੋਈ ਟਿੱਪਣੀਆਂ ਕਰੀ ਜਾਂਦਾ ਕਰੀ ਜਾਏ। ਗੁਰੂਆਂ ਦਾ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ, ਉਹਨਾਂ ਦੀ ਓਟ ਨਾਲ ਹੀ ਚੱਲੇ ਆ ਅਸੀਂ, ਕਿਸੇ ਦੇ ਵੀ ਕੋਈ ਟਿੱਪਣੀ ਨਹੀਂ ਕਰਦੇ।
ਉਹ ਕਹਿੰਦੇ ਮੇਰੇ ਨਾਲ ਓਪਨ ਡਿਬੇਟ ਕੀਤੀ ਜਾਵੇ।
ਓਪਨ ਡਿਬੇਟ ਤੇ ਭਾਈ ਸਾਹਿਬ ਬਾਹਰ ਆਉਣਗੇ, ਉਹ ਕਰਨਗੇ, ਚਾਹੇ ਉਹ ਸੰਗਤ ਦੇ ਵਿੱਚ ਡਿਬੇਟ ਕਰ ਸਕਦਾ, ਸੰਗਤ ਹੀ ਉਹਦਾ ਜਵਾਬ।
Subscribe to One India channel and never miss an update.